ਖੇੜਕੀ ਸਾਹਿਬ, ਧਰਮੇੜੀ ਪਿੰਡ ਵਿਖੇ ਇੱਕ ਧਰਨਾ ਜਿਹੜਾ ਉੱਥੇ ਦੇ ਸਥਾਨਕ ਪਿੰਡ ਦੇ ਲੋਕਾਂ ਵੱਲੋਂ ਤੇ ਕਿਸਾਨ ਯੂਨੀਅਨ ਵੱਲੋਂ ਲਗਾਇਆ ਗਿਆ ਸੀ। ਉਹ ਧਰਨਾ ਅੱਜ ਮਹਾਰਾਣੀ ਸਾਹਿਬ ਤੇ ਕੇਂਦਰ ਤੋਂ ਵਜ਼ੀਰ ਆਏ ਸੀ, ਉਹਨਾਂ ਦੀ ਉਹ ਧਰਨਾ ਜਿਹੜਾ ਚੱਕ ਲਿਆ, ਹਟਾ ਲਿਆ ਉੱਥੋਂ। ਕਿ ਇਹ ਕੀ ਮਸਲਾ ਸੀ ਉੱਥੇ ਤੇ ਉਹ ਧਰਨਾ ਮਸਲੇ ਦਾ ਹੱਲ ਹੋ ਗਿਆ ਕਿ, ਇਹ ਵਿਸਤਾਰ ਨਾਲ ਦੱਸੋਗੇ?
ਇਹ ਮਸਲਾ ਜਿਹੜਾ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ। ਘੱਗਰ ਜਦੋਂ ਚੜ੍ਹਦਾ ਤਾਂ ਪਾਣੀ ਨਿਕਲਦਾ। ਇਹ ਜਦੋਂ ਹੁੱਡਾ ਸਰਕਾਰ ਹੁੰਦੀ ਸੀ ਹਰਿਆਣੇ 'ਚ, ਉਹਨਾਂ ਨੇ ਇੱਕ ਹਾਂਸੀ ਬੁਡਾਣਾ ਨਹਿਰ ਸਮਾਣੇ ਤੋਂ ਲੈ ਕੇ ਆਪਣੇ ਹਲਕੇ ਤੱਕ ਲੈ ਕੇ ਗਏ ਸੀ। ਇਹ ਜਿਹੜੀ ਹਾਂਸੀ ਬੁਡਾਣਾ ਨਹਿਰ ਆ, ਇਹ ਜਦੋਂ ਘੱਗਰ ਪਹਿਲਾਂ ਖੁੱਲ੍ਹਾ ਚੱਲਦਾ ਸੀ ਖੇਤਾਂ 'ਚ, ਉਹ 2-3 ਦਿਨ ਵਿੱਚ ਤਕਰੀਬਨ ਉਹਦਾ ਪਾਣੀ ਨਿਕਲ ਜਾਂਦਾ ਸੀ। ਪਰ ਜਦੋਂ ਦੀ ਹਾਂਸੀ ਬੁਡਾਣਾ ਨਹਿਰ ਬਣੀ ਆ, ਉਹਦੀ ਡਾਫ ਲੱਗਣ ਕਰਕੇ ਜਿਹੜਾ ਪਾਣੀ ਆ ਉਹ ਪਿੰਡਾਂ 'ਚ ਤਾਂ ਨਿਕਲਦਾ ਹੀ ਨਿਕਲਦਾ, ਆਬਾਦੀ 'ਚ ਵੀ ਜਾਂਦਾ, ਪਰ ਉਹ ਜਿਹੜਾ ਵਾਪਸ ਜਦੋਂ ਉਹਨੇ ਹੋਣਾ ਹੁੰਦਾ, ਉਹਨੂੰ ਘੱਟ ਤੋਂ ਘੱਟ ਵੀ 5-6 ਦਿਨ ਲੱਗਦੇ ਨੇ ਹੁਣ। ਉਸ ਕਰਕੇ ਫਸਲਾਂ ਬਿਲਕੁਲ ਹੀ ਤਬਾਹ ਹੋ ਗਈਆਂ। ਘੱਟ ਤੋਂ ਘੱਟ ਵੀ 1500 ਏਕੜ ਦੇ ਕਰੀਬ ਇਹ 6-7 ਪਿੰਡ ਨੇ, ਸਸੀ ਥੇਹ ਆ, ਸਸੀ ਬ੍ਰਾਹਮਣਾ, ਹਾਸਮਪੁਰ ਮਾਂਗਟਾ, ਭਗਵਾਨਪੁਰਾ, ਸਸਾ ਗੁੱਜਰਾਂ, ਧਰਮੇੜੀ ਆ, ਕੁਛ ਜਿਹੜੇ ਮਾੜਾ ਮੋਟਾ ਜਿਹਾ ਰਕਬਾ ਪੈਂਦਾ ਵਿੱਚ ਹਰਿਆਣੇ ਦੇ ਵੀ ਦੋ ਤਿੰਨ ਪਿੰਡ, ਸਰੌਲਾ ਹੋ ਗਿਆ, ਜਿਵੇਂ ਖੰਭੇੜਾ ਹੋ ਗਿਆ, ਇਹ ਸੱਤ ਅੱਠ ਪਿੰਡਾਂ ਦਾ ਜਿਹੜਾ ਰਕਬਾ ਕਾਫੀ ਮਰਿਆ। ਸੋ ਪਿੰਡ ਵਾਲਿਆਂ ਨੇ ਜਦੋਂ ਇਹ ਪਾਣੀ ਉਤਰਨ ਲੱਗਿਆ, ਇਹਨਾਂ ਦਾ ਸਾਰੀ ਜ਼ਮੀਨ ਜਿਹੜੀ ਇਹ ਤਬਾਹ ਹੋ ਗਈ। ਕਿਸੇ ਦੇ 30 ਕਿੱਲੇ ਸੀ, ਕਿਸੇ ਨੇ ਠੇਕੇ ਤੇ ਵੀ ਲਈ ਹੋਈ ਸੀ। ਤਾਂ ਇਹਨਾਂ ਸਾਰਿਆਂ ਨੇ ਪਿੰਡਾਂ ਨੇ ਰਲ ਕੇ ਕਿਸਾਨ ਯੂਨੀਅਨ ਦੀ ਮਦਦ ਨਾਲ ਇੱਕ ਉੱਥੇ ਧਰਨਾ ਲਾਇਆ। ਧਰਨਾ ਤਾਂ ਲਾਇਆ ਵੀ ਲੀਡਰ ਜਦੋਂ ਵੀ ਆਉਂਦੇ ਨੇ, ਸਾਨੂੰ ਥੋੜ੍ਹਾ ਮੋਟਾ ਕੋਈ ਚਾਰਾ ਦੇ ਜਾਂਦਾ, ਕੋਈ ਥੋੜ੍ਹੀ ਮੋਟੀ ਮਦਦ ਕਰਕੇ ਚਲਿਆ ਜਾਂਦਾ, ਪਰ ਇਹ ਮਸਲਾ ਜਿਹੜਾ ਹੱਲ ਨਹੀਂ ਕੋਈ ਕਰਦਾ। ਮੇਰੇ ਕੋਲੇ ਵੀ ਉਹਨਾਂ ਨੇ ਫੋਨ ਕੀਤਾ ਪਿੰਡ ਵਾਲਿਆਂ ਨੇ, ਮੈਂ ਮਹਾਰਾਣੀ ਸਾਹਿਬ ਨਾਲ ਗੱਲ ਕੀਤੀ, ਅਸੀਂ ਗਏ, ਉਹਨਾਂ ਦੀ ਗੱਲਬਾਤ ਸੁਣੀ। ਮਹਾਰਾਣੀ ਸਾਹਿਬ ਨੇ ਇੱਕ ਤਾਂ ਮੌਕੇ ਤੇ ਡੀਸੀ ਪਟਿਆਲਾ ਨੂੰ ਫੋਨ ਕੀਤਾ ਤੇ ਸਪੈਸ਼ਲ ਗਿਰਦਾਵਰੀ ਦੇ ਹੁਕਮ ਕਰਵਾਏ, ਜੋ ਅੱਜ ਗਿਰਦਾਵਰੀ ਚੱਲ ਰਹੀ ਹੈ, ਲੋਕਾਂ ਦੇ ਜਿਹੜਾ ਨੁਕਸਾਨ ਹੋਇਆ ਉਹਦਾ ਜਾਇਜ਼ਾ ਲਿਆ ਜਾ ਰਿਹਾ। ਦੂਜੀ ਗੱਲ, ਮਹਾਰਾਣੀ ਸਾਹਿਬ ਨੇ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ ਸ੍ਰੀ ਨਾਇਬ ਸਿੰਘ ਸੈਣੀ, ਉਹਨਾਂ ਤੋਂ ਸੇਮ ਡੇ ਹੀ ਉਸੇ ਦਿਨ ਟਾਈਮ ਮੰਗਿਆ ਤੇ ਉਹਨਾਂ ਨੇ ਸਾਨੂੰ 6 ਵਜੇ ਦਾ ਟਾਈਮ ਦਿੱਤਾ। ਅਸੀਂ ਜਿਹੜੀ ਪਿੰਡ ਦੀ ਧਰਨਾ 'ਚ ਜਿਹੜੀ ਧਰਨਾ ਲਗਾਇਆ ਹੋਇਆ ਸੀ, ਉਹਨਾਂ ਦੀ ਇੱਕ ਕਮੇਟੀ ਬਣੀ ਹੋਈ ਸੀ ਸੱਤ ਅੱਠ ਬੰਦਿਆਂ ਦੀ। ਅਸੀਂ ਉਹਨੂੰ ਨਾਲ ਲੈ ਕੇ ਸਾਡੇ ਜ਼ਿਲ੍ਹਾ ਪ੍ਰਧਾਨ ਹਰਮੇਸ਼ ਗੋਲ ਜੀ, ਮਹਾਰਾਣੀ ਸਾਹਿਬ, ਅਸੀਂ ਗਏ ਤੇ ਸਾਰੀ ਗੱਲ ਅਸੀਂ ਸ੍ਰੀ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਜਿਹੜੇ ਹੈਗੇ ਨੇ ਹਰਿਆਣੇ ਦੇ, ਉਹਨਾਂ ਨੂੰ ਦੱਸੀ। ਉਹਨਾਂ ਨੇ ਸਾਡੀ ਗੱਲ ਨੂੰ ਬਹੁਤ ਵਧੀਆ ਤਰੀਕੇ ਨਾਲ, ਸਹਿਜਤਾ ਨਾਲ ਸੁਣਿਆ। ਗੱਲ ਸੁਣਨ ਤੋਂ ਬਾਅਦ ਉਹਨਾਂ ਨੇ ਕੈਥਲ ਪ੍ਰਸ਼ਾਸਨ ਦੀ ਡਿਊਟੀ ਲਾਈ, ਜਿਨ੍ਹਾਂ ਵਿੱਚ ਦੂਜੇ ਦਿਨ ਸਾਡੇ ਕੋਲ ਡੀਸੀ ਸਾਹਿਬਾਂ ਦਾ ਜਿਹੜਾ ਫੋਨ ਆਇਆ ਤੇ ਉਹਨਾਂ ਨੇ ਸਾਡੇ ਜਿਹੜਾ ਇਰੀਗੇਸ਼ਨ ਤੇ ਜਿਹੜਾ ਜਲ ਪਰਿਵਹਨ ਜਿਹੜਾ ਮਹਿਕਮਾ, ਉਹਨਾਂ ਦੇ ਐਸਈ ਐਕਸੀਅਨ, ਐਸਡੀਓ, ਡੀਆਰਓ, ਐਸਡੀਐਮ ਗੂਹਲਾ, ਡੀਐਸਪੀ ਗੂਹਲਾ ਤੇ ਹੋਰ ਸਾਰੇ ਅਫਸਰਾਂ ਨੇ ਸਾਡੀ ਮੀਟਿੰਗ ਲਈ। ਅਸੀਂ ਉੱਥੇ ਗਏ ਤੇ ਉਹਨਾਂ ਨੇ ਸਾਡੀ ਗੱਲ ਨੂੰ ਪੂਰੀ ਧਿਆਨ ਪੂਰਵਕ ਸੁਣਿਆ। ਇੱਕ ਇੱਕ ਪੁਆਇੰਟ ਤੇ ਡਿਸਕਸ ਹੋਣ ਤੋਂ ਬਾਅਦ ਉਹਨਾਂ ਨੇ ਸਾਨੂੰ